ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦੋਸਤੋ, ਅੱਜ ਤੁਹਾਡੇ ਸਾਰਿਆਂ ਨਾਲ ਬੜੀ ਇੱਕ ਜ਼ਰੂਰੀ ਗੱਲਬਾਤ ਕਰਨ ਲੱਗੇ ਹਾਂ। ਜੋ ਹਾਲ ਦੀ ਘੜੀ ਦੇ ਵਿੱਚ ਜੋ ਤਰਨਤਾਰਨ ਬਾਈ ਇਲੈਕਸ਼ਨ ਦਾ ਜੋ ਰਿਜ਼ਲਟ ਆਇਆ ਹੈ, ਤਾਂ ਉਸ ਉੱਪਰ ਜਿੰਨਾ ਵੀ ਅਕਾਲੀ ਦਲ ਵਾਰਿਸ ਪੰਜਾਬ ਦੇ ਪਾਰਟੀ ਦਾ ਕਾਡਰ ਹੈ, ਉਸ ਨੂੰ ਮੈਂ ਕਹਿਣਾ ਚਾਹਾਂਗਾ ਵੀ ਆਪਾਂ ਬੜੀ ਸ਼ਾਨਦਾਰ ਜਿਹੜੀ ਇਹ ਚੋਣ ਲੜੀ ਹੈ, ਬਹੁਤ ਵਧੀਆ ਫਾਈਟ ਜਿਹੜੀ ਹੈ ਦੂਜੀ ਸਿਆਸੀ ਪਾਰਟੀਆਂ ਨੂੰ ਦਿੱਤੀ ਹੈ। ਪਰ ਜਿਹੜਾ ਸਰਕਾਰ ਦਾ ਤੰਸ ਤੰਤਰ ਸੀ, ਜੋ ਸਰਕਾਰ ਦੀ ਮਸਲ ਪਾਵਰ ਹੈ, ਪੈਸਾ ਹੈ, ਸਾਰਾ ਕੁਝ ਉਹਨਾਂ ਨੇ ਕੀਤਾ, ਉੱਤੇ ਸ਼ਰਾਬ ਵੰਡੀ, ਸਾਰਾ ਧੱਕੇਸ਼ਾਹੀ ਉੱਥੇ ਕੀਤੀ, ਉਹਦੇ ਬਾਵਜੂਦ ਵੀ ਆਪਾਂ ਸਾਰੇ ਉੱਥੇ ਡਟੇ ਰਹੇ। ਇਹ ਸਾਰੀ ਗੱਲ ਜਿਹੜੀ ਕਾਬਲੇ ਤਾਰੀਫ ਹੈ। ਬਾਕੀ ਆਪਾਂ ਆਪਦੇ ਦਿਲਾਂ ਦੇ ਵਿੱਚ ਮਾਸਾ ਵੀ ਕੋਈ ਸ਼ਿਕਸਤ ਵਾਲੀ ਗੱਲ ਨਹੀਂ ਲੈ ਕੇ ਆਉਣੀ। ਗੁਰੂ ਪਾਤਸ਼ਾਹ ਕਿਰਪਾ ਕਰਨਗੇ ਤੇ ਦੋ ਹਜ਼ਾਰ ਸਤਾਈ ਵਿੱਚ ਵੀ ਉਸੇ ਤਰੀਕੇ ਨਾਲ ਚੜ੍ਹਦੀ ਕਲਾ ਹੋਣੀ ਹੈ, ਉਸੇ ਤਰੀਕੇ ਨਾਲ ਸੁਨਾਮੀ ਆਉਣੀ ਹੈ ਜਿਵੇਂ ਦੋ ਹਜ਼ਾਰ ਚੌਵੀ ਵਿੱਚ ਆਈ ਸੀ ਤੇ ਆਪਣੀ ਪਾਰਟੀ ਨੂੰ ਦੋ ਮੈਂਬਰ ਪਾਰਲੀਮੈਂਟ ਮਿਲੇ ਸੀ। ਚੜ੍ਹਦੀ ਕਲਾ 'ਚ ਰਹਿਣਾ ਆਪਾਂ ਸਾਰਿਆਂ ਨੂੰ, ਇੰਨੀਆਂ ਕੁ ਬੇਨਤੀਆਂ ਨੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦੋਸਤੋ, ਅੱਜ ਤੁਹਾਡੇ ਸਾਰਿਆਂ ਨਾਲ ਬੜੀ ਇੱਕ ਜ਼ਰੂਰੀ ਗੱਲਬਾਤ ਕਰਨ ਲੱਗੇ ਹਾਂ। ਜੋ ਹਾਲ ਦੀ ਘੜੀ ਦੇ ਵਿੱਚ ਜੋ ਤਰਨਤਾਰਨ ਬਾਈ ਇਲੈਕਸ਼ਨ ਦਾ ਜੋ ਰਿਜ਼ਲਟ ਆਇਆ ਹੈ, ਤਾਂ ਉਸ ਉੱਪਰ ਜਿੰਨਾ ਵੀ ਅਕਾਲੀ ਦਲ ਵਾਰਿਸ ਪੰਜਾਬ ਦੇ ਪਾਰਟੀ ਦਾ ਕਾਡਰ ਹੈ, ਉਸ ਨੂੰ ਮੈਂ ਕਹਿਣਾ ਚਾਹਾਂਗਾ ਵੀ ਆਪਾਂ ਬੜੀ ਸ਼ਾਨਦਾਰ ਜਿਹੜੀ ਇਹ ਚੋਣ ਲੜੀ ਹੈ, ਬਹੁਤ ਵਧੀਆ ਫਾਈਟ ਜਿਹੜੀ ਹੈ ਦੂਜੀ ਸਿਆਸੀ ਪਾਰਟੀਆਂ ਨੂੰ ਦਿੱਤੀ ਹੈ। ਪਰ ਜਿਹੜਾ ਸਰਕਾਰ ਦਾ ਤੰਸ ਤੰਤਰ ਸੀ, ਜੋ ਸਰਕਾਰ ਦੀ ਮਸਲ ਪਾਵਰ ਹੈ, ਪੈਸਾ ਹੈ, ਸਾਰਾ ਕੁਝ ਉਹਨਾਂ ਨੇ ਕੀਤਾ, ਉੱਤੇ ਸ਼ਰਾਬ ਵੰਡੀ, ਸਾਰਾ ਧੱਕੇਸ਼ਾਹੀ ਉੱਥੇ ਕੀਤੀ, ਉਹਦੇ ਬਾਵਜੂਦ ਵੀ ਆਪਾਂ ਸਾਰੇ ਉੱਥੇ ਡਟੇ ਰਹੇ। ਇਹ ਸਾਰੀ ਗੱਲ ਜਿਹੜੀ ਕਾਬਲੇ ਤਾਰੀਫ ਹੈ। ਬਾਕੀ ਆਪਾਂ ਆਪਦੇ ਦਿਲਾਂ ਦੇ ਵਿੱਚ ਮਾਸਾ ਵੀ ਕੋਈ ਸ਼ਿਕਸਤ ਵਾਲੀ ਗੱਲ ਨਹੀਂ ਲੈ ਕੇ ਆਉਣੀ। ਗੁਰੂ ਪਾਤਸ਼ਾਹ ਕਿਰਪਾ ਕਰਨਗੇ ਤੇ ਦੋ ਹਜ਼ਾਰ ਸਤਾਈ ਵਿੱਚ ਵੀ ਉਸੇ ਤਰੀਕੇ ਨਾਲ ਚੜ੍ਹਦੀ ਕਲਾ ਹੋਣੀ ਹੈ, ਉਸੇ ਤਰੀਕੇ ਨਾਲ ਸੁਨਾਮੀ ਆਉਣੀ ਹੈ ਜਿਵੇਂ ਦੋ ਹਜ਼ਾਰ ਚੌਵੀ ਵਿੱਚ ਆਈ ਸੀ ਤੇ ਆਪਣੀ ਪਾਰਟੀ ਨੂੰ ਦੋ ਮੈਂਬਰ ਪਾਰਲੀਮੈਂਟ ਮਿਲੇ ਸੀ। ਚੜ੍ਹਦੀ ਕਲਾ 'ਚ ਰਹਿਣਾ ਆਪਾਂ ਸਾਰਿਆਂ ਨੂੰ, ਇੰਨੀਆਂ ਕੁ ਬੇਨਤੀਆਂ ਨੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।